ਲੁਧਿਆਣਾ ਦੇ ਨੇੜੇ ਮਾਛੀਵਾੜਾ 'ਚ ਧਾਗਾ ਫੈਕਟਰੀ ਦੇ ਕਰਮਚਾਰੀਆਂ ਨੂੰ ਲਿਜਾ ਰਹੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਹਾਦਸੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਅਤੇ 14 ਲੋਕ ਜ਼ਖਮੀ ਹੋਏ ਨੇ। ਜ਼ਖਮੀਆਂ ਵਿੱਚ 4 ਔਰਤਾਂ ਦੀ ਹਾਲਤ ਗੰਭੀਰ ਹੈ। ਡਰਾਈਵਰ ਦੀ ਲਾਪਰਵਾਹੀ ਨੂੰ ਹਾਦਸੇ ਦਾ ਕਾਰਨ ਦੱਸਿਆ ਜਾ ਰਿਹਾ ਹੈ। ਡਰਾਈਵਰ ਹਾਦਸੇ ਸਮੇਂ ਮੌਕੇ ਤੋਂ ਫਰਾਰ ਹੋ ਗਿਆ। ਮੌਕੇ ਤੇ ਮੌਜੂਦ ਲੋਕਾਂ ਮੁਤਾਬਕ ਡਰਾਈਵਰ ਨੇ ਹੈੱਡਫੋਨ ਲਗਾਏ ਹੋਏ ਸਨ ਅਤੇ ਇਹ ਬੱਸ ਪਿੰਡ ਸ਼ਤਾਬਗੜ੍ਹ ਤੇ ਬੁਰਜ ਪਵਾਤ ਤੋਂ ਹੋ ਕੇ ਇਹਨਾਂ ਔਰਤਾਂ ਨੂੰ ਲੈ ਕੇ ਜਾ ਰਹੀ ਸੀ। ਇਸ ਬੱਸ ਵਿੱਚ 20 ਦੇ ਕਰੀਬ ਸਵਾਰੀਆਂ ਸਨ ਅਤੇ ਬੱਸ ਮਾਛੀਵਾੜਾ ਤੋਂ 2 ਕਿਲੋਮੀਟਰ ਦੂਰੀ ਤੇ ਕੋਹਾੜਾ ਰੋਡ ਤੇ ਜਾ ਕੇ ਹਾਦਸੇ ਦਾ ਸ਼ਿਕਾਰ ਹੋ ਗਈ।
ਫਿਰ ਪਤਾ ਨਹੀਂ ਮੂਹਰੇ ਖਾਣੀ ਕਹਿੰਦੇ ਨੇ ਗਾਂ ਗੂੰ ਆ ਗਈ, ਪਤਾ ਨਹੀਂ। ਹੁਣ ਅਸੀਂ ਤਾਂ ਪਈਆਂ ਸੀ ਮੂੰਹ ਤੇ ਲਪੇਟ ਕੇ ਜੀ।
ਅੱਛਾ ਜੀ।
ਅਸੀਂ ਰੂਟ ਪਹਿਲਾਂ ਚੜ੍ਹਦੇ ਹਾਂ, ਅਸੀਂ ਅੱਗੇ ਵੀ ਕੰਬਲ 'ਚ ਮੂੰਹ ਲਪੇਟ ਕੇ ਬਹਿ ਜਾਂਦੇ ਹਾਂ। ਨਹੀਂ, ਮੈਨੂੰ ਨਹੀਂ ਵੀਰੇ ਪਤਾ।
ਪਤਾ ਨਹੀਂ ਵੀਰ ਜੀ, ਅਸੀਂ ਤਾਂ ਸੋ ਰਹੇ ਹਾਂ।
ਅੱਛਾ।
ਸੋ ਜਾਂਦੀਆਂ ਦੋਨੇ ਜਾਣੀਆਂ।
ਇਹ ਜੀ ਅੱਗੇ ਸਾਹਣ ਆ ਗਏ ਦੋ ਜੀ, ਇੱਕਦਮ ਅੰਦਰੋਂ ਨਿਕਲ ਆਏ ਨੇ ਤੇ ਇੱਕਦਮ ਹੀ ਅਚਾਨਕ ਉਹਨੇ ਬ੍ਰੇਕ ਮਾਰੀ ਗੱਡੀ ਦੀ, ਗੱਡੀ ਸੰਭਾਲੀ ਨਹੀਂ ਗਈ, ਪਲਟ ਗਈ ਗੱਡੀ ਜੀ, ਪਲਟੀ ਖਾ ਗਈ ਗੱਡੀ ਜੀ।
ਹਾਂਜੀ।
20 22 ਹੁੰਦੀ, 25 ਹੁੰਦੀ ਹੈ ਜੀ ਮੇਰੇ ਹਿਸਾਬ ਨਾਲ।
ਅੱਛਾ।
ਸ਼ਿਵਾ ਇੱਕ ਨੰਬਰ ਦੇ ਜੀ। ਹਾਂਜੀ, ਸਾਰੇ ਮੁਲਾਜ਼ਮ ਹਨ।
ਜਾਣਕਾਰੀ ਮੁਤਾਬਕ ਬੱਸ ਅੱਗੇ ਇੱਕਦਮ ਪਸ਼ੂ ਆ ਗਿਆ, ਜਿਸ ਕਾਰਨ ਡਰਾਈਵਰ ਸੰਤੁਲਨ ਖੋ ਬੈਠਾ ਅਤੇ ਬੱਸ ਪਲਟ ਗਈ। ਇਸ ਦੇ ਨਾਲ ਸਾਰੀਆਂ ਸਵਾਰੀਆਂ ਜ਼ਖਮੀ ਹੋ ਗਈਆਂ। ਬਹਰਹਾਲ ਇਸ ਹਾਦਸੇ ਦਾ ਕਾਰਨ ਲਾਪਰਵਾਹੀ ਦੱਸਿਆ ਜਾ ਰਿਹਾ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮਾਛੀਵਾੜਾ ਤੋਂ ਰਵਿੰਦਰ ਸਿੰਘ ਢਿੱਲੋਂ ਅਤੇ ਅਨੁਰਾਗ ਸੰਦਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।